ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਕੋਲੇ ਆਈ ਟੈਨ ਆਈ ਜੀ, ਗੱਡੀ ਹੀਟ ਹੋਈ ਸੀਗੀ, ਬਾਰ-ਬਾਰ ਪ੍ਰੋਬਲਮ ਆਉਂਦੀ ਸੀ ਗੱਡੀ ਦੀ, pickup ਤੇ ਮਾਈਲੇਜ ਦਾ ਫਰਕ ਸੀ। ਵੀਰ ਉਹਨਾਂ ਨੂੰ ਡਾਇਗਨੋਸ ਕਰਕੇ ਸਾਰਾ ਕੁਝ ਦੱਸਿਆ ਤੇ ਪੁੱਛਿਆ, ਬਾਈ ਜੀ ਗਰਮ ਹੋਈ ਸੀ ਗੱਡੀ? ਕਹਿੰਦੇ ਹੋਈ ਜੀ। ਮੈਨੀਫੋਲਡ ਖੋਲ੍ਹ ਲਿਆ ਸੀ? ਕਹਿੰਦੇ ਇਸ ਹੈੱਡ ਵੀ ਖੋਲ੍ਹਿਆ, ਸਭ ਕੁਝ ਖੋਲ੍ਹਿਆ। ਜੇ ਇੰਨਾ ਕੁਝ ਖੋਲ੍ਹਣ ਦੇ ਬਾਵਜੂਦ ਆਪਾਂ ਜੈਨ ਨਹੀਂ ਪਾਉਂਦੇ ਤੇ ਫਿਰ ਕੰਮ ਕਰਨ ਦਾ ਕੀ ਆਈਡੀਆ? ਜੈਨ ਸਾਰਾ ਫਟਿਆ ਹੋਇਆ ਸੀ। ਤੁਸੀਂ ਹੁਣ ਦੇਖੋ ਡਾਇਗਨੋਸ ਕਿਵੇਂ ਕਰੀਦਾ। ਮੈਨੀਫੋਲਡ ਦੇ ਜੈਨ ਲੱਭਾਂਗੇ ਤੇ ਪਾਵਾਂਗੇ। ਇਸ ਤੋਂ ਇਲਾਵਾ ਜਿਹੜੀ ਥਰੋਟਲ ਬਾਡੀ ਹੈ, ਜਦੋਂ ਹੀਟ ਅਪ ਹੋ ਗਈ, ਇਹ ਚ ਕਾਰਬਨ ਹੈ ਜਿਹੜੀ ਸਟਕ ਕਰ ਜਾਂਦੀ ਹੈ। ਥਰੋਟਲ ਬਾਡੀ, ਆਈਐਸਸੀ ਵਾਲ, ਇਹ ਬਲੌਕ ਸੀ ਜੀ, ਇਹ ਆਪਾਂ ਕਲੀਨ ਕਰ ਲਿਆ। ਦੋ ਚੀਜ਼ਾਂ ਹੋਰ ਦਿਖਾ ਦਈਏ ਜੀ ਤੁਹਾਨੂੰ। ਪ੍ਰੋਪਰ ਮੇਜਰ ਸਰਵਿਸ ਦਾ ਪ੍ਰੋਸੈਸ ਇਹ ਹੈ, ਪਲੱਗ ਪੁਆਇੰਟ, ਟੈਪਟਾਂ, ਥਰੋਟਲ ਬਾਡੀ, ਇੰਜੈਕਟਰ, ਬੜਾ ਕੁਝ ਖੋਲ੍ਹਣਾ ਪੈ ਜਾਂਦਾ। ਜਦੋਂ ਖੋਲ੍ਹਿਆ, ਟੈਪ ਕਵਰ ਟੈਪਟਾ ਕਰ ਲਈ, ਓਏ ਹੋਏ ਬੜਾ ਮਨ ਦੁਖਿਆ ਦੋਸਤੋ। ਸਸਤੇ ਦੇ ਚੱਲਦੇ ਆ, ਕੋਸਟਿੰਗ ਦੇ ਚੱਲਦੇ ਆ, ਬੈਨੀਫਿਟ ਤਾਂ ਯਾਰ ਮਿਲ ਹੀ ਜਾਂਦਾ, ਪੈਸੇ ਮਗਰ ਮਗਰ ਭੱਜੇ ਫਿਰਦੇ ਆ। ਇਦਾਂ ਦਾ ਤੇਲ ਹਲਕਾ ਨਾ ਪਾਇਆ ਕਰੋ। ਇਹੋ ਜਿਹੀਆਂ ਗੱਡੀਆਂ ਵਿਚਾਰੀਆਂ ਬੋਲ ਕੇ ਤਾਂ ਨਹੀਂ ਦੱਸਦੀਆਂ, ਜਦੋਂ ਖੜ੍ਹ ਜਾਂਦੀਆਂ ਤੇ ਫਿਰ ਆਪਦੇ ਆਪ ਬੋਲਦੀਆਂ ਵੀ ਭਾਈ ਮੇਰਾ ਕੰਮ ਮਾੜਾ ਹੋਇਆ। ਆਪਾਂ ਇੱਕ ਇੱਕ ਚੀਜ਼ ਜਿੰਨੀ ਕਲੀਨ ਕਰ ਸਕਦੇ ਸੀ ਕੀਤੀ। ਜਦੋਂ ਬਹੁਤ ਸਾਰੇ ਦੋਸਤਾਂ ਦੀਆਂ ਗੱਡੀਆਂ ਵਾਲ ਮਿਸ ਕਰਦੇ ਹੋਣ, ਐਵਰੇਜ ਨਾ ਦਿੰਦੀ ਹੋਵੇ, ਏਸੀ ਲਾਈਨ ਦਬਦੀ ਹੋਵੇ, ਇਸ਼ੂ ਕਿਹੜੇ ਹੋ ਸਕਦੇ ਆ ਤੁਸੀਂ ਵੀ ਸੋਚ ਕੇ ਦੇਖਿਓ। ਸਸਤੇ ਦੇ ਚੱਲਦੇ ਆ, ਮਾੜੇ ਤੇਲ ਦੇ ਚੱਲਦੇ ਆ, ਕਾਰਬਨ ਕੰਟੈਂਟ ਵਾਲੇ ਤੇਲ ਦੇ ਚੱਲਦੇ ਆ, ਇੰਜੈਕਟਰ ਦੀ ਕਲੀਨਿੰਗ, ਜਦੋਂ ਪੈਟਰੋਲ ਮਾੜਾ ਪਵਾਈ ਜਾਂਦੇ ਆ ਇਥਨੋਲ ਵਾਲਾ, ਉਦੋਂ ਫਿਰ ਇਹਦੇ ਚ ਕਾਰਬਨ ਕੰਟੈਂਟ ਵੱਧਦੇ ਜਾਂਦੇ ਆ ਤੇ pickup ਆ ਗੱਡੀ ਦੀ ਘਟਦੀ ਜਾਂਦੀ ਹੈ। ਸੋ ਮੈਨੀਫੋਲਡ ਦੀ, ਥਰੋਟਲ ਬਾਡੀ ਦੀ ਸਾਰੀ ਚੀਜ਼ ਨੂੰ ਪਰਖ ਕੇ, ਇਹਨਾਂ ਦੇ ਜੈਨ ਲੱਭ ਕੇ, ਚੈਨ ਪਾ ਕੇ ਜੌਬ ਨੂੰ ਆਪਾਂ ਡਨ ਕਰਤਾ। Preet Motors Moga. ਅਗਰ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਜਿਹੜੇ ਦੋਸਤਾਂ ਨੇ ਕੰਮ ਕਰਾਉਣਾ ਹੋਵੇ ਤਾਂ ਯਾਦ ਕਰ ਲਿਓ, Preet Motors Moga.